ਦੂਰ ਜਿਹੜਾ ਹੈਗਾ ਉਹ ਦੂਰ ਹੀ ਆ ਜਾਵੇ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸ਼੍ਰੀ ਕਾਕਾਖ ਸਾਹਿਬ ਤੋਂ ਬਰਸੋਈ ਪਾਰਟੀ ਦੇ ਜਿਹੜੇ ਸਿਪਾਸਲਾਰ ਨੇ ਡਾਕਟਰ ਦਰਜੀਤ ਸਿੰਘ ਚੀਮਾ ਸਾਹਿਬ ਪਿਛਲੇ 4-5 ਦਿਨ ਰੋਜ਼ਾਨਾ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਦੌਰਾਨ ਹਰ ਰੋਜ਼ ਇੱਕ ਨਵੇਂ ਚੈਨਲ ਤੇ ਬੈਠ ਕੇ ਤੇ ਝੂਠ ਪਰੋਸ ਰਹੇ ਸੀ ਇਹਨਾਂ ਦਿਨਾਂ 'ਚ ਵੈਸੇ ਲੋੜ ਨਹੀਂ ਸੀ ਨਾ ਹੀ ਤਾਂ ਕੋਈ ਤਰੀਕ ਲੰਘ ਰਹੀ ਸੀ ਨਾ ਹੀ ਕੋਈ ਇਹ ਇਹ ਕੋਈ ਗੱਲਾਂ ਇਹ ਸੀ ਕਿ ਦੁਬਾਰਾ ਦਿੰਨੀ ਚਾੜਨਾ ਸਭ ਤੋਂ ਪਹਿਲਾਂ ਤਾਂ ਮੈਂ ਨਿੰਦਾ ਕਰਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਉਹਨਾਂ ਨੇ ਇਸ ਕਿਸਮ ਦਾ ਵਰਤਾਰਾ ਜਿਹੜਾ ਹੈ ਉਹ ਨਿਰੰਤਰ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਕਰਕੇ ਜਾਰੀ ਰੱਖਿਆ। ਇਕੱਲੇ ਡਾਕਟਰ ਦਰਜੀਤ ਸਿੰਘ ਚੀਮਾ ਹੀ ਨਹੀਂ ਐ। ਹੱਦ ਉਸ ਦਿਨ ਹੋ ਗਈ ਜਦੋਂ 27 ਤਰੀਕ ਦੀ ਸ਼ਾਮ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ ਕਾਰਜਕਾਰੀ ਪ੍ਰਧਾਨ ਜਿਹੜੇ ਕਿ ਗੱਲੀਬਾਤੀ ਬਣਾਏ ਨਹੀਂ ਮੇਰੇ ਰਿਕਰ ਕਾਰਜਕਾਰੀ ਦੇ ਤੌਰ ਤੇ ਕੰਮ ਕਿੰਨਾ ਕਰਨ ਦਿੱਤਾ ਜਾਂਦਾ ਦਸਤਕ ਕਿਥੇ ਕਿਥੇ ਹੁੰਦੇ ਆ ਮੈਨੂੰ ਅੱਜ ਤੱਕ ਨਹੀਂ ਲੱਭੇ ਉਹ ਵੀ ਮੌਜੂਦ ਸੀ ਔਰ ਸਾਰੇ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਮੈਂਬਰ ਤੇ ਕਾਫੀ ਸੀਨੀਅਰ ਲੀਡਰਸ਼ਿਪ 27 ਤਰੀਕ ਜਿਸ ਦਿਨ ਸ਼ਹਾਦਤ ਦਾ ਦਿਨ ਹੈ ਉਸ ਦਿਨ ਕੋਠੀ ਜਿਹੜੇ ਆ ਉਹ ਬੁਲਾਏ ਜਾਂਦੇ ਆ ਔਰ ਬੁਲਾਏ ਕਿਸ ਲਈ ਜਾਂਦੇ ਆ ਕਿ ਸਾਰਿਆਂ ਨੂੰ ਸਮਝਾਇਆ ਜਾਵੇ ਕਿ ਇਹ ਜਿਹੜੇ ਸ਼੍ਰੀ ਕਾਲਕਟ ਸਾਹਿਬ ਦੇ ਹੁਕਮ ਹੈ ਜਾਂ ਆਦੇਸ਼ ਹੈ ਉਹ ਮੰਨੇ ਕਿਉਂ ਨਹੀਂ ਜਾ ਰਹੇ ਜਾਂ ਅਸੀਂ ਮੰਨਣੇ ਕਿਉਂ ਨਹੀਂ ਹੈ ਇਸ ਕੰਮ ਦੇ ਲਈ ਕਲਾਸ ਲਾਈ ਮੈਂ ਉਸ ਗੱਲ ਤੇ ਬਾਅਦ ਚਾਹੂੰਗਾ ਮੁਕਤੀ ਗੱਲ ਇਹ ਹੈ ਕਿ ਸ਼੍ਰੀ ਕਾਲਕਟ ਸਾਹਿਬ ਦੇ ਜਿਹੜੇ ਆਦੇਸ਼ ਹੈ ਉਹਨਾਂ ਚ ਸਿਰਫ ਗੱਲ ਇੰਨੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਪਹਿਰਾ ਦੇਣਾ ਹੈ ਕਿ ਤਲਾਂਝਲੀ ਦੇਣੀ ਹੈ ਜੇ ਉਹਨੂੰ ਸਿੱਧੇ ਤੌਰ ਤੇ ਤਲਾਂਝਲੀ ਦੇ ਦੇਣ ਤੇ ਮੇਰਾ ਖਿਆਲ ਹੈ ਕਿ ਸ਼੍ਰੀ ਕਾਲਕਟ ਸਾਹਿਬ ਵੀ ਇਸ ਗੱਲ ਤੋਂ ਇਹ ਇਹ ਉਹਨਾਂ ਨੂੰ ਛੱਡ ਦੂਗਾ ਕਿ ਚਲੋ ਜੇ ਤੁਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਨਹੀਂ ਚੱਲਣਾ ਜਿਵੇਂ ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਚੱਲਦੀ ਹੈ ਜਿਵੇਂ ਤੁਸੀਂ ਉਹਵੇਂ ਚੱਲਣਾ ਹੈ ਤਾਂ ਫਿਰ ਹੋ ਸਕਦਾ ਹੈ ਕਿ ਤੁਹਾਨੂੰ ਇਸ ਗੱਲ ਦੀ ਲੋੜ ਨਹੀਂ ਇਹ ਇਹ ਕਲੀਅਰ ਕਰਨਾ ਪੈਣਾ ਵੀ ਮੀਰੀ ਪੀਰੀ ਦੇ ਸਿਧਾਂਤ ਨੂੰ ਤਲਾਂਝੜੀ ਦੇਣੀ ਹੈ ਕਿ ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣਾ ਸ਼੍ਰੀ ਕਾਕਰ ਸਾਹਿਬ ਦੇ ਜਿਹੜੇ ਆਦੇਸ਼ ਹੈ ਜਾਂ ਹੁਕਮ ਹੈ ਉਹ ਮੰਨਣੇ ਹੈ ਕਿ ਨਹੀਂ ਮੰਨਣੇ ਇਹ ਇਹ ਕੋਈ ਘਰ ਦਾ ਰਾਜ ਨਹੀਂ ਹੈ ਜਦ ਘਰ ਦੀ ਗੱਲ ਨਹੀਂ ਆ ਵੀ ਜਿਹੜੀ ਚੀਜ਼ ਚੰਗੀ ਲੱਗੀ ਉਹ ਮੰਨ ਲਈ ਤੇ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਉਹ ਨਾ ਮੰਨੀ ਤੇ ਇਹ ਮੇਰਾ ਖਿਆਲ ਹੈ ਕਿ ਇਦੋਂ ਪਹਿਲਾਂ 30 35 30 ਸਾਲ ਚੱਲਦਾ ਰਿਹਾ ਹੁਣ ਸ਼ਾਇਦ ਨਹੀਂ ਚੱਲੂਗਾ ਪਬਲਿਕ ਐਨੀ ਅਵੇਅਰ ਹੋ ਗਈ ਦੋ ਤਰੀਕ ਨੂੰ ਜੋ ਗੁਰੂ ਸਾਹਿਬ ਦੀ ਕਿਰਪਾ ਸ਼੍ਰੀ ਕਾਕਾ ਸਾਹਿਬ ਦੀ ਫਸੀਲ ਤੋਂ ਵਾਪਰੀ ਹੈ ਜਨਤਾ ਬਹੁਤ ਅਵੇਅਰ ਹੋ ਗਈ ਹੈ ਤੇ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਇਹ ਦੋ ਤਰੀਕ ਦਾ ਮੇਰੇ ਕੋਲੇ ਹੁਕਮਨਾਮੇ ਆਦੇਸ਼ ਤਾਂ ਉਥੋਂ ਕਈ ਹੋਏ ਪਰ ਜਿਹੜੇ ਉਦੇਸ਼ ਦੇ ਬਾਰੇ ਤੇ ਮੈਂ ਗੱਲ ਕਰਨੀ ਚਾਹੁੰਦਾ ਔਰ ਜਿਹੜੇ ਉਦੇਸ਼ ਤੋਂ ਸ਼ਰੂਮਣੀ ਕਾਲੀਦਾਰ ਭੱਜ ਰਿਹਾ ਹੈ ਉਹਦੇ ਵਿੱਚ ਲਿਖਿਆ ਕੀ ਸੀ ਕਿ ਸ਼ਰੂਮਣੀ ਕਾਲੀਦਾਰ ਦੀ ਲੀਡਰਸ਼ਿਪ ਆਪਣੇ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਹ ਲਿਖ ਕੇ ਉਹਨਾਂ ਨੇ ਅੱਗੇ ਕਿਹਾ ਕਿ ਇਹ ਇੱਕ ਕਮੇਟੀ ਬਣਾਈ ਜਾਂਦੀ ਹੈ ਨਵੇਂ ਸਿਰੋਂ ਭਰਤੀ ਕੀਤੀ ਜਾਵੇ ਮੈਂ ਸਾਰੀ ਪੜ੍ਹਾਂਗਾ ਨਹੀਂ ਪਰ ਮੈਂ ਜਿਹੜੇ ਰੈਲੇਵੈਂਟ ਪਾਰਟ ਹੈ ਸਿਰਫ ਉਹ ਹੀ ਪੜ੍ਹਾਂਗਾ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰ ਕਰਨ ਅਕਾਲ ਕੱਲ ਸਾਭ ਨੇ ਇਹ ਨਹੀਂ ਕਿ ਆ ਵੀ ਕਿਤੇ ਕੋਈ ਕਾਨੂੰਨ ਤੋੜੋ ਜਾਂ ਕੋਈ ਤੁਸੀਂ ਕਿਸੇ ਗੱਲ ਨੂੰ ਤਲਾਂਜਰੀ ਦੇ ਦਿਓ ਵਿਧਾਨ ਨੂੰ ਜਾਂ ਕਾਨੂੰਨ ਨੂੰ ਉਹਨਾਂ ਨੇ ਕਿਹਾ ਫਿਰ ਮੈਂ ਦੁਹਰਾ ਦਿਆਂ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਉਹਦੇ ਚ ਹੁਣ ਕਮੇਟੀ ਦੇ ਨਾਂ ਹੈ ਜਿਹੜੇ ਉਹ ਉਹ ਮੈਂ ਅੱਗੇ ਆਊਂਗਾ ਉਹਦੇ ਤੇ ਵੀ ਗੱਲ ਕਰਾਂਗੇ ਅੱਗੇ ਕੀ ਲਿਖਿਆ ਹੈ ਵਰਕਿੰਗ ਕਮੇਟੀ ਨੂੰ ਉਦੇਸ਼ ਹੈ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਜੇ ਆ ਕਿਤੇ ਸਹਿਤ ਸ਼ਬਦ ਨਾ ਨਾ ਪਾਉਂਦੇ ਤੇ ਅੱਜ ਨੂੰ ਅਸਤੀਫਾ ਵੀ ਮਨਜ਼ੂਰ ਹੋ ਜਾਣਾ ਸੀ ਕਿ ਸ਼ਾਇਦ ਕਈ ਗੱਲਾਂ ਹੋ ਜਾਣੀਆਂ ਸੀ ਇਹ ਸਹਿਤ ਸ਼ਬਦ ਨੇ ਕਿੰਨਾ ਵੱਡਾ ਬੁਖੇੜਾ ਖੜਾ ਕੀਤਾ ਮੈਂ ਉਹਦੇ ਚ ਆਉਣਾ ਹੈ ਉਹਨਾਂ ਨੇ ਕਿਹਾ ਕਿ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਹਨ ਉਹ ਤਿੰਨਾਂ ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਸ਼੍ਰੀ ਕਲਕੱਟਾ ਸਾਹਿਬ ਨੂੰ ਜਾਣਕਾਰੀ ਲਈ ਭੇਜੇ ਜਾਣ ਹੁਣ ਜੇ ਤੱਕ ਅੱਲੇ ਸੁਬੀਰ ਸਿੰਘ ਬਾਦਲ ਸਾਹਿਬ ਦਾ ਅਸਤੀਫਾ ਹੁੰਦਾ ਤਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਾਨੂੰਨ ਹੋਰ ਪੜਾਉਣਾ ਸੀ ਹੁਣ ਖੁਦ ਡਾਕਟਰ ਦਲਜੀਤ ਚੀਮਾ ਤੇ ਜਿਹੜੇ ਪੰਜ ਛੇ ਨਾਲ ਦੇ ਸੱਜਣ ਹੈ ਉਹ ਜਦੋਂ ਉਹਨਾਂ ਦਾ ਵੀ ਅਸਤੀਫਾ ਮਨਜ਼ੂਰ ਹੋਣਾ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਪਤਾ ਹੈ ਕਿ ਸੁਬੀਰ ਸਿੰਘ ਬਾਦਲ ਦੀ ਤਾਂ ਵਾਪਸੀ ਹੋ ਸਕਦੀ ਹੈ ਔਰ ਹੋਰ ਹੋ ਜਾ ਸਕਦੀ ਹੈ ਪਰ ਮੇਰੀ ਕਦੇ ਨਹੀਂ ਹੋਣੀ ਇਸ ਕਰਕੇ ਐਸਾ ಪಾਠ ਪੜਾਇਆ ساری ਪਾਰਟੀ ਨੂੰ ਜਿਵੇਂ ਮਾਫੀ ਨਾਵੇਂ ਵਾਲਾ ਪੜਾਇਆ ਉਹਨੇ ਹੁਣ ਇਹ ਪਾਠ ਪੜਾਉਣ ਤੇ ਲੱਗੇ ਹੋਇਆ ਮੁੱਖੀ ਗੱਲ ਇਹ ਹੈ ਕਿ ਇਸ ਹੁਕਮਨਾਮੇ ਦੇ ਖਿਲਾਫ ਚੱਲਣਾ ਹੈ ਅਕਾਲੀ ਦਲ ਨੇ ਜਾਂ ਇਹ ਹੁਕਮਨਾਮੇ ਦੀ ਪਾਲਣਾ ਕਰਨੀ ਹੈ ਸਭ ਤੋਂ ਵੱਡਾ ਸਵਾਲ ਜਿਹੜਾ ਹੈਗਾ ਉਹ ਇੱਥੇ ਆ ਕੇ ਖੜਾ ਹੈ ਕਿ ਇਸ ਚੀਜ਼ ਦਾ ਫੈਸਲਾ ਜਿਹੜਾ ਹੈਗਾ ਉਹ ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੇ ਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਨੇ ਕਰਨੀ ਹੈ ਹੁਣ ਵਾਰ-ਵਾਰ ਕਹਿ ਰਹੇ ਆ ਕਿ ਜੀ ਜੇ ਅਸੀਂ ਇਹ ਆਦੇਸ਼ ਮੰਨ ਲਈ ਇਹਨਾਂ ਨੇ ਆਦੇਸ਼ ਜਥੇਦਾਰ ਸਾਹਿਬ ਨੇ ਕੀ ਦਿੱਤਾ ਵਰਕਿੰਗ ਕਮੇਟੀ ਨੂੰ ਤੇ ਜਿੰਨੇ ਚੈਨਲਾਂ ਤੇ ਬੈਠ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੰਟਰਵਿਊ ਦਿੱਤੀ ਹੈ ਉਹ ਕੀ ਕਹਿੰਦੇ ਆ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰੋਗੇ ਨਹੀਂ ਜੀ ਵਰਕਿੰਗ ਕਮੇਟੀ ਬੁਲਾਵਾਂਗੇ ਉਹ ਫੈਸਲਾ ਕਰੂਗੀ ਤੇ ਮਨਯੋਗ ਜਥੇਦਾਰ ਸਾਹਿਬਾਨ ਨੇ ਵੀ ਕੀ ਕਿਹਾ ਵੀ ਵਰਕਿੰਗ ਕਮੇਟੀ ਜਿਹੜੀ ਹੈ ਕਮੇਟੀ ਵੀ ਬਣਾਵੇ ਤੇ ਅਸਤੀਫੇ ਵੀ ਪ੍ਰਬੰਧ ਕਰੇ ਫਿਰ ਫਰਕ ਕਿੱਥੇ ਆ ਭਾਈ ਵਰਕਿੰਗ ਕਮੇਟੀ ਨਹੀਂ ਕਰਨਾ ਇਹ ਚਿੱਠੀ ਦਾ ਜ਼ਿਕਰ ਪਾਉਣਾ ਤਾਂ ਵਰਕਿੰਗ ਕਮੇਟੀ ਦੇ ਮੀਟਿੰਗ ਦੀ ਪ੍ਰੋਸੀਡਿੰਗ ਚ ਕੋਈ ਜ਼ਰੂਰੀ ਨਹੀਂ ਨਾ ਆਏਗਾ ਇਹ ਤੁਸੀਂ ਅਕਾਲ ਤਖਤ ਸਰ ਦਾ ਹੁਕਮ ਮੰਨਣਾ ਹੈ ਕਿ ਨਹੀਂ ਮੰਨਣਾ ਇਹ ਤੁਹਾਡੇ ਤੇ ਮੁਨਸਰ ਕਰਦਾ ਹੁਣ ਮੈਂ ਅਗਲੀ ਗੱਲ ਕਰਾਂ ਕਿ ਜਿੱਥੇ ਜਿੱਥੇ ਵੀ ਜੋ ਜੋ ਕੁਝ ਹੋ ਰਿਹਾ ਹੈ ਜੇ ਕਿਤੇ ਇਹ ਡਬਲ ਸਟੈਂਡਰਡ ਕਹਿ ਲਈਏ ਜਾਂ ਇਹਨਾਂ ਗੱਲਾਂ ਕਰਕੇ ਜੇ ਪਾਰਟੀ ਦਾ ਕੋਈ ਡੀ ਨੋਟੀਫਾਈਡ ਕਹਿ ਲਈਏ ਕਿ ਡੀ ਰਜਿਸਟਰਡ ਹੋਣਾ ਹੋਵੇ ਤਾਂ ਫਿਰ ਤਾਂ ਬੜਾ ਕੁਸ਼ ਹੈਗਾ ਮੈਂ ਇੱਕ ਸਵਾਲ ਕਰਦਾ ਚੀਮਾ ਸਾਹਿਬ ਕਿ ਆਪਾਂ ਜਦੋਂ 2019 ਦੇ ਵਿੱਚ ਚੋਣ ਕੀਤੀ ਤੇ ਡੈਲੀਗੇਟ ਪੁਰਾਣਿਆਂ ਦਾ ਵੀ ਇਜਲਾਸ ਬੁਲਾਇਆ ਭਾਈ ਗੁਰਦਾਸ ਸਾਹਿਬ ਦੇ ਵਿੱਚ ਜਿਹੜਾ ਐਸਪੀਸੀ ਦਾ ਹੈਗਾ ਸ਼੍ਰੀ ਅਮਰਸਰ ਸਾਹਿਬ ਆਪਣੀ ਪਾਰਟੀ ડી ਰਜਿਸਟਰਡ ਨਹੀਂ ਹੋਈ ਅਗਲੇ ਦਿਨ 2014 ਦਸੰਬਰ 2019 ਨੂੰ ਜਦੋਂ ਨਵੇਂ ਪ੍ਰਧਾਨ ਦੀ ਚੋਣ ਆਪਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਕੀਤੀ ਹੈ ਤਿਰਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਕੀਤੀ ਸਰਬਸੰਮਤੀ ਨਾਲ ਚੋਣ ਹੋਈ ਇਹਦੇ ਵਿੱਚ ਕੋਈ ਦੋਰ ਹੈ ਨਹੀਂ ਪਰ ਸਾਨੂੰ ਕਿਸੇ ਨੇ ਡੀ ਰਜਿਸਟਰਡ ਨਹੀਂ ਕੀਤਾ ਹਰ ਸਾਲ ਐਸਪੀਸੀ ਦੇ ਮੈਂਬਰਾਂ ਦੇ ਵਿੱਚੋਂ ਪ੍ਰਧਾਨ ਦੀ ਚੋਣ ਹੁੰਦੀ ਹੈ ਤੁਹਾਡੇ ਕੈਮਰੇ ਸਾਰੇ ਕਲਮਬੱਧ ਕਰਦੇ ਆ ਉਥੇ ਜਦੋਂ ਚੋਣ ਹੁੰਦੀ ਹੈ ਇੱਕ ਦਿਨ ਪਹਿਲਾਂ ਸਾਰੇ ਅਧਿਕਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਦਿੱਤੇ ਜਾਂਦੇ ਆ ਅੱਜ ਕਿਕਰ ਪਾਰਟੀ ਡੀ ਰਜਿਸਟਰਡ ਨਹੀਂ ਹੋਈ ਅਗਲੇ ਦਿਨ ਡਾਕਟਰ ਦਲਜੀਤ ਚੀਮਾ ਚਿੱਠੀਆਂ ਬਣਾ ਕੇ ਜੋ ਪ੍ਰਧਾਨ ਸਾਹਿਬ ਦਾ ਆਦੇਸ਼ ਹੁੰਦਾ ਹੈ ਉਹ ਲੈ ਕੇ ਜਾਂਦੇ ਆ ਸੀਪੀਸੀ ਦੀ ਚੋਣ ਦੇ ਵਿੱਚ ਤੇ ਕਦੇ ਕੋਈ ਪਾਰਟੀ ਅਜ ਤਿੱਕਰ ਡੀ ਰਜਿਸਟਰਡ ਇਸ ਮਸਲੇ 'ਤੇ ਨਹੀਂ ਹੋਈ ਤੇ ਜੇ ਤੁਸੀਂ ਅਕਸਰ ਕੱਢ ਲਓ ਜਿੱਥੇ ਸਾ ਸੁਬੀਰ ਸਿੰਘ ਬਾਦਲ ਸਾਹਿਬ ਪਾਰਟੀ ਦੇ ਕਿਸੇ ਵੱਡੇ ਪ੍ਰੈਸ ਕਾਨਫਰੰਸ ਜਾਂ ਕਾਨਫਰੰਸ ਦੇ ਵਿੱਚ ਬੋਲਦੇ ਆ ਕਹਿੰਦੇ ਕੀ ਆ ਹਰ ਲੀਡਰ ਕਲੇਮ ਕਰਦਾ ਹੈ ਕਿ ਸਿੱਖਾਂ ਦੀ ਇੱਕੋ ਇੱਕ ਨੁਮੈਂਦਾ ਜਮਾਤ ਹੈ ਫਿਰ ਮੈਂ ਇੱਕ ਪੁੱਛਣਾ ਚਾਹੁੰਦਾ ਵੀ ਜਦੋਂ ਕੱਲੇ ਸਿੱਖਾਂ ਦੀ ਨੁਮੈਂਦਾ ਜਮਾਤ ਕਹਤਾ ਤੇ ਫਿਰ ਸੈਕੂਲਰ ਸ਼ਬਦ ਕਿੱਧਰ ਗਿਆ ਜਿਹੜਾ ਦਾ ਤੁਸੀਂ 1999 ਚ ਬਰਨਾਲਾ ਸਾਹਿਬ ਤੇ ਸਿੱਟ ਕੇ ਕਹੀ ਜਾਂਦੇ ਹੋ ਵੀ ਉਹਨਾਂ ਨੇ ਲਿਖਤਾ ਜੀ ਤਾਂ ਨਹੀਂ ਅਸੀਂ ਕਰ ਸਕਦੇ ਮੈਂ ਉਸ ਗੱਲ ਤੇ ਵੀ ਆਉਣਾ ਪਰ ਬਾਰ-ਬਾਰ ਤੁਸੀਂ ਤਾਂ ਕਹੋ ਮੈਂ ਸਿੱਖਾਂ ਦੀ ਨੁਮਾਇੰਦਗੀ ਦੀ ਗੱਲ ਹੈ ਅੱਜ ਤੱਕ ਨਾ ਤਾਂ ਤੁਹਾਨੂੰ ਕੋਈ ਨੋਟਿਸ ਆਇਆ ਤੇ ਨਾ ਤੁਹਾਡੀ ਕੋਈ ਪਾਰਟੀ ਡੀ ਰਜਿਸਟਰਡ ਹੋਈ ਹੈ ਮੁੱਖ ਦੀ ਗੱਲ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਹਕੂਮਤ ਤੋਂ ਭੱਜਣਾ ਕਿਵੇਂ ਹੈ ਆਪਦੇ ਸਤਿਕਾਰਿਆਂ ਨੂੰ ਬਚਾਉਣਾ ਕਿਵੇਂ ਹੈ ਇਹ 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 ਗੱਲ ਹੈਗੀ ਹੈ ਮੈਂ ਅੱਗੇ ਡਾਕਟਰ ਚੀਮਾ ਸਾਹਿਬ ਨੂੰ ਬੇਨਤੀ ਕਰਾਂ ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋ ਤੁਹਾਨੂੰ ਨੀਵੇਂ ਦਿਖਾਉਂਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਕਾਂਟਕਰ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਕਾਂਟਕਰ ਸਾਹਿਬ ਨਾਲ ਅਸੀਂ ਸਿਰਫ 2015 ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਬ ਸਿਰਤਾ ਇਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ ਅੱਜ ਹੁਕਮਨਾਮੇ ਤੁਹਾਡੇ ਤੇ ਪਾਰਟੀ ਤੇ ਹੈ ਤੇ ਜੇ ਅੱਜ ਉਹਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਦੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ ਮੈਂ ਪਚੀਮਾ ਸਾਹਿਬ ਤੁਹਾਨੂੰ ਸਵਾਲ ਕਰਦਾ ਹਾਂ ਤੁਸੀਂ 3-4 ਦਿਨ ਪਹਿਲਾਂ ਕੇਸ ਪਾਇਆ ਮਾਨਯੋਗ ਹਾਈ ਕੋਰਟ ਦੇ ਵਿੱਚ ਕਿ ਅਕਾਲੀ ਦਲ ਨੂੰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦੀ ਇਜਾਜ਼ਤ ਦਿੱਤੀ ਜਾਵੇ ਤੇ ਫਿਰ ਤੁਸੀਂ ਪਾਰਟੀ ਦੇ ਸੈਕਟਰੀ ਹੋ ਤੁਸੀਂ ਪਾਰਟੀ ਦੇ ਕੋਰ ਕਮੇਟੀ ਦੇ ਮੈਂਬਰ ਹੋ ਤੁਸੀਂ ਸਿਪਾਸਵਾਰ ਹੋ ਫਿਰ ਪਾਰਟੀ ਡੀ ਰਜਿਸਟਰਡ ਇਸ ਮਾਮਲੇ ਤੇ ਨਹੀਂ ਹੁੰਦੀ ਇਥੇ ਬਸ ਨਹੀਂ ਤੁਸੀਂ ਅੱਗੇ ਤੁਨ ਕੋ ਜਿੰਨੇ ਐ ਐਸਪੀਸੀ ਦੇ ਮੈਂਬਰ ਐ ਜਿਹੜੇ ਕਿ ਭਾਵੇਂ ਚੋਣ ਨਿਸ਼ਾਨ ਹੋਰ ਤੇ ਲੜਕੇ ਹੁੰਦੇ ਆ ਟਰੈਕਟਰ ਤੇ ਲੜਕੇ ਹੁੰਦੇ ਆ ਪਰ ਸਾਰੇ ਦੇ ਸਾਰੇ ਹੀ ਪਾਰਟੀ ਦੇ ਅਹੁਦੇਦਾਰ ਐ ਮੈਂ ਮੈਂਬਰਾਂ ਤੋਂ ਹੱਥ ਜੋੜ ਕੇ ਮਾਫੀ ਮੰਗ ਲਾਂ ਮੈਂ ਕੋਈ ਤੁਹਾਡੀ ਨਾ ਤਾਂ ਅਹੁਦੇਦਾਰੀ ਖੋਣ ਨੂੰ ਤਿਆਰ ਐ ਨਾ ਕੋਈ ਮੇਰਾ ਕਿਸੇ ਦੇ ਅਹੁਦੇਦਾਰੀ ਦੇ ਉੱਤੇ ਉਂਗਲ ਚੁੱਕਣ ਦਾ ਸਵਾਲ ਆ ਮੇਰਾ ਸਵਾਲ ਆ ਕਿ ਡਾਕਟਰ ਚੀਮਾ ਦੇ ਝੂਠ ਨੂੰ ਨੰਗਾ ਕਰਨ ਦੇ ਲਈ ਤੁਹਾਡੇ ਕੋਲੇ ਜਿਹੜੀਆਂ ਅਹੁਦੇਦਾਰੀਆਂ ਨੇ ਤੁਹਾਡੇ ਕੋਲੇ ਜਿਹੜਾ ਪਾਰਟੀ ਦਾ ਸਿਸਟਮ ਹੈ ਉਹ ਮੈਨੂੰ ਮਾੜਾ-ਮੋਟਾ ਦੱਸਣਾ ਪੈਣਾ ਹੈ ਤਾਂ ਕਿ ਜਨਤਾ ਨੂੰ ਗੁੰਮਰਾਹ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਖਤਮ ਨਾ ਕਰਨ ਸਕਣ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ